ਜਿੰਨੇ ਬੱਚੇ ਅੱਜ ਨਿਯੁਕਤ ਹੋਏ ਆ ਜੇਲ੍ਹ ਵਿਭਾਗ ਦੇ ਵਿੱਚ, ਉਹਨਾਂ ਦੇ ਮਾਪਿਆਂ ਨੂੰ, ਉਹਨਾਂ ਬੱਚਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਤੇ ਅੱਜ ਤੋਂ ਕੁਝ ਦਿਨ ਪਹਿਲਾਂ ਸਾਡੇ ਕਪੂਰਥਲੇ ਟ੍ਰੇਨਿੰਗ ਸਕੂਲ ਦੇ ਵਿੱਚ ਵੀ ਇੱਕ ਸੌ ਉਨਾਸੀ ਵਾਰਡਨ ਤੇ ਮੇਟਰਨ ਜਿਹੜੇ ਉਹ ਭਰਤੀ ਕੀਤੇ ਗਏ, ਨਿਯੁਕਤੀ ਪੱਤਰ ਦਿੱਤੇ ਗਏ। ਤੇ ਅੱਜ ਇੱਕ ਸੌ ਛੱਤੀ, ਜਿਹਦੇ ਚੋਂ ਇੱਕ ਸੌ ਬੱਤੀ ਵਾਰਡਰ ਤੇ ਚਾਰ ਮੇਟਰਨ। ਤੇ ਆਉਣ ਵਾਲੇ ਸਮੇਂ 'ਚ ਵੀ ਜਿੰਨੇ ਵੀ ਸਾਡੇ ਜੇਲ੍ਹ ਵਿਭਾਗ ਦੇ ਵਿੱਚ ਜਿੰਨੇ ਵੀ ਸਾਡੇ ਅਧਿਕਾਰੀਆਂ ਕਰਮਚਾਰੀਆਂ ਦੀ ਜ਼ਰੂਰਤ ਹੋਊਗੀ, ਡੀਜੀ ਸਾਹਿਬ ਨੂੰ ਕਹਿਤਾ ਕਿ ਥੱਲਿਓਂ ਪ੍ਰਪੋਜ਼ਲ ਬਣਾ ਕੇ ਭੇਜੋ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਮਨਜ਼ੂਰੀ ਲੈ ਕੇ ਜਿੰਨੇ ਵੀ ਡਿਪਾਰਟਮੈਂਟ ਦੇ ਵਿੱਚ ਘੱਟ ਨੇ ਮੁਲਾਜ਼ਮ, ਉਹ ਪੂਰੇ ਕੀਤੇ ਜਾਣਗੇ। ਤੇ ਜਿਹੜਾ ਬੱਚਿਆਂ ਦਾ ਸੁਪਨਾ ਕਿ ਅਸੀਂ ਪੰਜਾਬ 'ਚ ਰਹਿ ਕੇ ਨੌਕਰੀ ਕਰਕੇ ਆਪਦਾ ਪਰਿਵਾਰ, ਆਪਦਾ ਘਰ ਚਲਾਈਏ, ਜਿਹੜਾ ਵਿਦੇਸ਼ਾਂ 'ਚ ਨਾ ਜਾਣਾ ਪਵੇ, ਉਹ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਪੂਰਾ ਕਰ ਰਹੇ ਆ। ਤੇ ਇਹ ਪਹਿਲੀ ਸਰਕਾਰ ਹੈ ਜਿਹਦੇ ਵਿੱਚ ਇਸ ਤਰ੍ਹਾਂ ਭਰਤੀਆਂ ਹੋ ਰਹੀਆਂ, ਨਹੀਂ ਤੇ ਪੁਰਾਣੀਆਂ ਸਰਕਾਰਾਂ 'ਚ ਅਖੀਰਲੇ ਇੱਕ ਸਾਲ ਦੇ ਵਿੱਚ ਭਰਤੀਆਂ ਖੁੱਲਦੀਆਂ ਹੁੰਦੀਆਂ ਸਨ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਸੀ। ਇਹ ਸਰਕਾਰ ਲੋਕਾਂ ਦੀ ਸਰਕਾਰ ਆ ਤੇ ਲੋਕਾਂ ਨੂੰ ਇਹ 'ਚ ਸਹੂਲਤਾਂ ਵੀ ਮਿਲ ਰਹੀਆਂ। ਜੇ ਆਪਾਂ ਵੇਖਿਆ ਵੀ ਆ ਹੁਣ ਜ਼ਿਮਨੀ ਚੋਣਾਂ ਆਈਆਂ, ਜ਼ਿਮਨੀ ਚੋਣਾਂ 'ਚ ਵੀ ਲੋਕਾਂ ਨੇ ਫਤਵਾ ਦਿੱਤਾ। ਇਹ ਚਾਰ ਚੋਂ ਤਿੰਨ ਨਹੀਂ, ਅਸੀਂ ਚਾਰ ਦੀਆਂ ਚਾਰ ਸੀਟਾਂ ਹੀ ਜਿੱਤੇ ਆ। ਪਰਮਾਤਮਾ ਕਿਰਪਾ ਕਰੇ ਇਸੇ ਤਰ੍ਹਾਂ ਲੋਕ ਸੇਵਾ ਹੀ ਕਰਦੇ ਰਹੀਏ ਤੇ ਲੋਕ ਸਾਨੂੰ ਸਮੇਂ-ਸਮੇਂ ਤੇ ਸੇਵਾ ਦਾ ਮੌਕਾ ਦਿੰਦੇ ਰਹਿਣ।
ਸਰ, ਇੱਕ ਜੇਲ੍ਹਾਂ 'ਚ ਨਵਾਂ ਕੀ ਲਿਆ ਰਹੇ ਹੋ ਜੇਲ੍ਹਾਂ ਦੇ ਵਿੱਚ? ਕਿਉਂਕਿ ਜ਼ਿਆਦਾਤਰ ਕੁਝ ਜੇਲ੍ਹਾਂ 'ਚ ਸੀਆਰਪੀ, ਪੀਏਪੀ ਲੱਗੀ ਪਈ ਹੈ, ਸੈਂਟਰਲ ਫੋਰਸ ਲੱਗੀ ਪਈ ਹੈ, ਪਰ ਜਿਹੜੇ ਆਫੀਸਰ ਵੀ ਹੈਗੇ ਆ, ਉਹ ਵੀ ਕਿੰਨਾ ਕੁ ਸਰ ਕਰਨਗੇ? ਜਿਹੜੇ ਮੋਬਾਈਲ ਹੈਗੇ ਆ ਸਰ, ਕੋਈ ਵੀ ਜੇਲ੍ਹ ਹੈਗੀ ਹੈ ਸਰ ਪੰਜਾਬ ਦੀ, ਨਵਾਂ ਕੀ ਸਰ, ਕੀ ਜੈਮਰ ਲਗਾਏ ਜਾ ਰਹੇ, ਕਿਵੇਂ ਕਰ ਰਹੇ ਹੋ?
ਕੋਈ ਅਪਡੇਟ ਕਿਸ ਤਰ੍ਹਾਂ ਕਰਿਆ ਜਾ ਰਿਹਾ?
ਬਿਲਕੁਲ, ਜੈਮਰ ਜਿਵੇਂ ਹੁਣ ਸਾਡੀ ਬਠਿੰਡਾ, ਫਰੀਦਕੋਟ ਜੇਲ੍ਹ ਆ, ਇਹਨਾਂ ਦੇ ਵਿੱਚ ਜੈਮਰ ਲੱਗੇ ਆ ਤੇ ਕੋਈ ਫੋਨ ਨਹੀਂ ਚੱਲਦਾ ਕਿਤੇ ਵੀ। ਕੋਈ ਜਿਹੜੇ ਅੰਦਰ ਬੈਠੇ ਮੁਜਰਮ ਆ, ਉਹ ਬਾਹਰ ਵਾਰਦਾਤ ਕਰਨ ਦੀ ਸੋਚਣ ਵੀ ਤੇ ਹੋ ਨਹੀਂ ਸਕਦੀ। ਕਈ ਜਗ੍ਹਾ ਤੇ ਪਰੇਸ਼ਾਨੀ ਆਉਂਦੀ ਹੈ। ਜੈਮਰ ਅਸੀਂ ਸਾਰੀਆਂ ਜੇਲ੍ਹਾਂ 'ਚ ਹੀ ਲਾਏ ਆ, ਪਰ ਜਿੱਥੇ ਲਾਗੇ ਆਬਾਦੀ ਆ, ਉੱਥੋਂ ਦੇ ਜਦੋਂ ਲੋਕਾਂ ਦੇ ਫੋਨ ਨਹੀਂ ਚੱਲਦੇ, ਉਹਨਾਂ ਦੀਆਂ ਰਿਸ਼ਤੇਦਾਰਾਂ ਨਾਲ ਜਾਂ ਕਿਤੇ ਉਹਨਾਂ ਨੇ ਜ਼ਰੂਰੀ ਕਾਲਾਂ ਕਰਨੀਆਂ ਹੁੰਦੀਆਂ, ਨਹੀਂ ਹੁੰਦੀਆਂ, ਉਹ ਲੋਕ ਧਰਨੇ ਦਿੰਦੇ ਆ, ਫਿਰ ਸਾਨੂੰ ਜੈਮਰ ਦੀ ਰੇਂਜ ਘਟਾਉਣੀ ਪੈਂਦੀ ਆ। ਹੁਣ ਗਾਂਹ ਅਸੀਂ ਇਹ ਰੂਲ ਬਣਾਉਣ ਲੱਗੇ ਆ ਵੀ ਜਦੋਂ ਬਾਹਰ ਖੁੱਲੇ ਮੈਦਾਨ 'ਚ ਜੇਲ੍ਹ ਬਣੇ, ਲਗਭਗ ਉਹਦੇ ਇੱਕ ਕਿਲੋਮੀਟਰ ਏਰੀਏ 'ਚ ਕੋਈ ਵੀ ਰਿਹਾਇਸ਼ ਨਾ ਹੋਵੇ, ਤਾਂ ਜੋ ਪਰੇਸ਼ਾਨੀ ਲੋਕਾਂ ਨੂੰ ਵੀ ਨਾ ਆਵੇ ਤੇ ਸਾਡੇ ਵਿਭਾਗ ਨੂੰ ਸਖਤੀ ਕਰਨ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਨਾ ਆਵੇ। ਆਉਣ ਵਾਲੇ ਸਮੇਂ 'ਚ ਜਿਹੜਾ ਜਿਹੜੇ ਗੈਂਗਸਟਰ ਆ ਜਾਂ ਜਿਹੜੇ ਪੇਸ਼ੇਵਰ ਮੁਜਰਮ ਆ, ਉਹਨਾਂ ਨੂੰ ਸਾਡੀ ਜਿਹੜੀ ਲੁਧਿਆਣੇ ਦੇ ਲਾਗੇ ਜਗਰਾਉਂ ਜੇਲ੍ਹ ਬਣਦੀ ਪਈ ਆ, ਹਾਈ ਪ੍ਰੋਫਾਈਲ ਸਿਕਿਉਰਿਟੀ ਜੇਲ੍ਹ, ਉਹਦੇ ਵਿੱਚ ਤਿੰਨ ਸੌ ਦੇ ਕਰੀਬ ਜਿਹੜੀ ਆ ਗੈਦਰਿੰਗ ਜਿਹੜੀ ਰਹਿ ਸਕਦੀ ਆ, ਉਹਦੇ ਵਿੱਚ ਸਾਰੇ ਉਹ ਬੰਦੇ ਆਉਣਗੇ ਤਾਂ ਜੋ ਸਾਡੇ ਪੰਜਾਬ ਦੇ ਵਿੱਚ ਜਿਹੜੀਆਂ ਕੋਈ ਵਾਰਦਾਤਾਂ ਜੇਲ੍ਹਾਂ 'ਚੋਂ ਬਹਿ ਕੇ ਫੋਨਾਂ ਰਾਹੀਂ ਹੁੰਦੀਆਂ, ਉਹ ਵਾਰਦਾਤਾਂ ਨਾ ਹੋ ਸਕਣ।
ਸਰ, ਹੈਲਥ ਇਸ਼ੂ ਨੂੰ ਲੈ ਕੇ ਅ, ਕੀ ਆਪਣੇ ਵੱਲੋਂ ਡਾਕਟਰ ਵੀ ਭਰਤੀ ਕੀਤੇ ਜਾਣਗੇ ਜੇਲ੍ਹਾਂ ਦੇ? ਅਕਸਰ ਅ, ਜਿਹੜਾ ਹੈਗਾ ਇਸ਼ੂ ਆ ਜਾਂਦਾ ਹੈਗਾ ਜੀ।
ਜ਼ਿਆਦਾਤਰ ਕਿਉਂਕਿ ਮਹਿਲਾ ਕਮਿਸ਼ਨ ਦੇ ਮੈਂਬਰ ਆਏ ਸੀ, ਉਹਨਾਂ ਨੇ ਕਿਹਾ ਕਿ ਜਿਹੜੀ ਲੇਡੀਜ਼ ਅੰਦਰ ਭਾਵੇਂ ਹਵਾਲਾਤੀ ਹੈ, ਭਾਵੇਂ ਕੈਦੀ ਹੈ, ਉਹਨਾਂ ਨੂੰ ਮੈਡੀਕਲ ਸੁਵਿਧਾ ਦੀ ਥੋੜੀ ਪ੍ਰੋਬਲਮ ਹੈ।
ਬਿਲਕੁਲ, ਜਿੰਨੀਆਂ ਵੀ ਸਾਡੇ ਜੇਲ੍ਹ ਵਿਭਾਗ ਦੇ ਵਿੱਚ ਡਾਕਟਰਾਂ ਦੀਆਂ ਪੋਸਟਾਂ, ਉਹ ਵੀ ਮੈਂ ਤੇ ਪਹਿਲਾਂ ਹੀ ਕਿਹਾ ਵੀ ਜਿੰਨੇ ਵੀ ਮੁਲਾਜ਼ਮ ਸਾਡੇ ਰਹਿੰਦੀ ਆ ਭਰਤੀ ਹੋਣ ਵਾਲੀ, ਉਹ ਭਰਤੀ ਕਰਾਂਗੇ। ਡਾਕਟਰਾਂ ਦੀ ਵੀ ਭਰਤੀ ਕਰਾਂਗੇ ਤਾਂ ਜੋ ਜੇਲ੍ਹਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕਿਸੇ ਕੈਦੀ ਨੂੰ ਵੀ ਕੋਈ ਮੁਸ਼ਕਲ ਨਾ ਆਵੇ। ਵੇਖੋ, ਜਿਹੜੇ ਕੈਦੀ ਆ ਉਹ ਵੀ ਆਮ ਇਨਸਾਨ ਨੇ। ਕਈ ਨਾ ਜਿਹੜੇ ਸੌ ਚੋਂ ਪਚਾਨਵੇਂ ਬੰਦੇ ਆ ਨਾ ਜਿਹੜੇ ਮੁਜਰਮ ਬਣ ਕੇ ਆਉਂਦੇ ਆ, ਉਹਨਾਂ 'ਚ ਇਹ ਨਹੀਂ ਹੁੰਦਾ ਵੀ ਸਾਰੇ ਹੀ ਦੋਸ਼ੀ ਆ। ਕਈ ਵਾਰ ਕਿਸੇ ਤੋਂ ਭੁੱਲ ਚੁੱਕ 'ਚ ਗਲਤੀ ਹੋ ਜਾਂਦੀ ਆ, ਦੋ ਚਾਰ ਸਕਿੰਟ ਦਾ ਗੁੱਸਾ ਹੁੰਦਾ, ਉਹ ਗੁੱਸੇ ਦੇ ਵਿੱਚ ਕਈ ਵਾਰ ਕਿਸੇ ਨਾਲ ਲੜਾਈ ਝਗੜਾ ਹੋ ਜਾਂਦਾ ਜਾਂ ਮਰਡਰ ਹੋ ਜਾਂਦਾ ਆ। ਜੇ ਦੋ ਚਾਰ ਸਕਿੰਟ ਉਹ ਬੰਦਾ ਆਪਣੇ ਆਪ ਨੂੰ ਠੰਡਾ ਰੱਖ ਲੇ, ਸ਼ਾਂਤ ਰੱਖ ਲੇ, ਤੇ ਉਹ ਸਮਾਂ ਟਲ ਜਾਂਦਾ ਆ। ਬਹੁਤੇ ਜਿਹੜੇ ਗੁਨਾਹ ਹੁੰਦੇ ਆ ਉਹ ਕਈ ਵਾਰ ਗੁੱਸੇ ਦੇ ਵਿੱਚ ਹੀ ਹੋ ਜਾਂਦੇ ਆ, ਤੇ ਉਹਨਾਂ ਨੂੰ ਸੁਧਾਰਨਾ, ਉਹਨਾਂ ਦਾ ਧਿਆਨ ਰੱਖਣਾ, ਉਹਨਾਂ ਦਾ ਇਲਾਜ ਕਰਨਾ, ਜੇ ਕੋਈ ਬਿਮਾਰ ਹੁੰਦਾ ਉਹਨਾਂ ਦਾ ਇਲਾਜ ਕਰਨਾ ਸਰਕਾਰ ਦਾ ਸਾਡਾ ਮੁੱਢਲਾ ਫਰਜ਼ ਆ। ਡਾਕਟਰਾਂ ਦੀ ਜਿਹੜੀ ਗਿਣਤੀ ਉਹ ਪੂਰੀ ਕਰਾਂਗੇ ਤਾਂ ਜੋ ਕਿਸੇ ਤਰ੍ਹਾਂ ਦੀ ਕਿਸੇ ਕੈਦੀ ਨੂੰ ਮੁਸ਼ਕਲ ਨਾ ਆਵੇ ਤੇ ਆਉਣ ਵਾਲੇ ਸਮੇਂ 'ਚ ਜਿਹੜੇ ਕੈਦੀ ਨੇ ਉਹ ਆਪਣਾ ਸੁਧਾਰ ਕਰਕੇ ਆਪਦੇ ਪਰਿਵਾਰਾਂ ਦੇ ਵਿੱਚ ਬਹਿ ਕੇ ਕਮਾਈਆਂ ਕਰਨ ਤੇ ਆਪਦੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਅਫਸਰ ਬਣਾਉਣ, ਨਾ ਕਿ ਗਲਤ ਰਸਤੇ ਵਾਲੇ ਪਾਸੇ ਪੈਣ। ਵੇਖੋ, ਹੈਗਾ ਤੇ
ਸਰ, ਜਿਹੜੀ ਜਿਹੜੀ ਭਰਤੀ ਹੈ ਇਹ ਜੇਲ੍ਹ ਡਿਪਾਰਟਮੈਂਟ ਦੀ ਕਰੋਗੇ ਜਾਂ ਹੈਲਥ ਡਿਪਾਰਟਮੈਂਟ ਵੱਲੋਂ ਕੀਤੀ ਜਾਊਗੀ ਕੀਤੀ ਜਾਊਗੀ?
ਵੇਖੋ, ਇਹ ਜੋ ਵੀ ਪ੍ਰਪੋਜ਼ਲ ਬਣਦੀ ਹੋਊਗੀ, ਜੋ ਲੀਗਲ ਆ, ਉਸ ਤਰੀਕੇ ਨਾਲ ਹੀ ਭਰਤੀ ਕਰਾਂਗੇ। ਭਰਤੀ ਕਰਕੇ ਡਾਕਟਰਾਂ ਦੀ ਜਿਹੜੀ ਗਿਣਤੀ ਆ ਉਹ ਜ਼ਰੂਰ ਪੂਰੀ ਕਰਾਂਗੇ। ਬਹੁਤੀ ਜਗ੍ਹਾ ਤੇ ਇਹ ਹੁੰਦਾ ਆ, ਸਾਡੇ ਨਾ ਜਿਹੜੇ ਬਾਹਰਲੇ ਹਸਪੀਟਲ ਹੈਲਥ ਡਿਪਾਰਟਮੈਂਟ ਆ, ਉੱਥੋਂ ਹੀ ਡਾਕਟਰਾਂ ਦੀਆਂ ਡਿਊਟੀਆਂ ਲੱਗਦੀਆਂ ਜੇਲ੍ਹ ਦੇ ਵਿੱਚ, ਤੇ ਉਹ ਅਸੀਂ ਵੱਖ-ਵੱਖ ਸਮੇਂ ਤੇ ਪੰਜਾਬ ਸਰਕਾਰ ਤੋਂ, ਮੁੱਖ ਮੰਤਰੀ ਸਾਹਿਬ ਤੋਂ ਭੇਜਦੇ ਰਹਿੰਦੇ ਆ ਕਿ ਸਾਨੂੰ ਡਾਕਟਰਾਂ ਦੀ ਗਿਣਤੀ ਵਧਾਈ ਜਾਵੇ ਜੇਲ੍ਹ ਦੇ ਵਿੱਚ, ਡਾਕਟਰਾਂ ਦੀ ਜਿਹੜੀ ਹਾਜ਼ਰੀ ਹੈ ਇੱਥੇ ਪੂਰੀ ਹੋਵੇ ਤਾਂ ਜੋ ਕਿਸੇ ਤਰ੍ਹਾਂ ਦਾ ਹੈਲਥ ਇਸ਼ੂ ਨਾ ਬਣੇ। ਬਾਕੀ ਜਿਹੜੇ ਸੁਧਾਰ ਘਰ ਆ, ਮੈਂ ਤੇ ਉਹੀ ਬੇਨਤੀ ਕਰੂੰਗਾ, ਜਿਹੜੇ ਜੇਲ੍ਹ ਨੂੰ ਅਸੀਂ ਸੁਧਾਰ ਘਰ ਹੀ ਕਹਿੰਦੇ ਆ, ਸੁਧਾਰ ਘਰ ਤੋਂ ਜਿਹੜੇ ਕੈਦੀ ਨੇ ਉਹ ਸੁਧਰ ਕੇ ਆਪਦੇ ਪਰਿਵਾਰਾਂ 'ਚ ਜਾਣ, ਸਰਕਾਰ ਦੀ ਮੁੱਖ ਧਾਰਾ ਦੇ ਵਿੱਚ ਆ ਕੇ ਆਪਦੇ ਪਰਿਵਾਰਾਂ 'ਚ ਬਹਿਣ, ਨਾ ਕਿ ਗਲਤ ਪਾਸੇ। ਜੇ ਕੋਈ ਗਲਤ ਪਾਸੇ ਪੈ ਜਾਂਦਾ ਨਾ, ਉਹਦਾ ਇਹ ਨਹੀਂ ਕੰਮ ਵੀ ਉਹ ਗਲਤ ਹੀ ਕੰਮ ਕਰਦਾ ਰਹੇ। ਨਾ ਤੇ ਕੋਈ ਮਾਂ ਦੇ ਢਿੱਡ ਚੋਂ ਗੈਂਗਸਟਰ ਪੈਦਾ ਹੁੰਦਾ, ਨਾ ਕੋਈ ਸਮਗਲਰ ਪੈਦਾ ਹੁੰਦਾ। ਪੁਰਾਣੀਆਂ ਸਰਕਾਰਾਂ ਨੇ ਗੈਂਗਸਟਰ ਤੇ ਸਮਗਲਰ ਪੈਦਾ ਕੀਤੇ। ਮੈਂ ਉਹਨਾਂ ਸਾਥੀਆਂ ਨੂੰ ਬੇਨਤੀ ਕਰਦਾ ਕਿ ਆਪਣੇ ਆਪ ਦਾ ਸੁਧਾਰ ਕਰਕੇ ਆਪਦੇ ਪਰਿਵਾਰਾਂ 'ਚ ਵਾਪਸ ਜਾਓ। ਤੁਹਾਡੇ ਪਰਿਵਾਰ ਤੁਹਾਨੂੰ ਉਡੀਕਦੇ ਪਏ ਆ, ਤੁਹਾਡੇ ਮਾਂ-ਬਾਪ, ਤੁਹਾਡੇ ਭੈਣ ਭਰਾ ਤੁਹਾਡੇ ਇੱਕ ਝਲਕ ਪਾਉਣ ਲਈ ਤਰਸਦੇ ਪਏ ਆ। ਆਪਦੇ ਪਰਿਵਾਰਾਂ 'ਚ ਜਾਓ, ਨਾ ਕਿ ਗਲਤ ਰਸਤੇ ਜੇਕਰਾਂ ਪੈ ਗਏ ਜੇ ਤੇ ਗਾਂਹ ਦੀ ਗਾਂਹ ਦਲਦਲ 'ਚ ਨਾ ਵੜਦੇ ਜਾਓ, ਦਲਦਲ 'ਚੋਂ ਬਾਹਰ ਨਿਕਲ ਕੇ ਆਪਦੇ ਪਰਿਵਾਰ 'ਚ ਵਾਪਸ ਜਾਓ।
Thank you.
Property बेचने और खरीदने के लिए संपर्क करें फेयर डील प्रॉपर्टीज।